ਤਾਂ ਜੋ ਸਮੂਥਲੀ ਆਪਾਂ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਕਰ ਸਕੀਏ।
ਨੈਟ ਸੇ ਤਾਂ ਵਰਤੇ ਨਹੀਂ ਗਏ।
ਤਾਂ ਮੈਂ ਕਾਫੀ ਦੇਰ ਹੋ ਗਿਆ ਗਰਮੀ 'ਚ, ਮੇਰੇ ਨਾਲ 1.5 ਘੰਟਾ ਹੋ ਗਿਆ ਸਾਰਿਆਂ ਨੂੰ ਵੇਟ ਕਰਦਿਆਂ ਨੂੰ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਚਾਹਾਂਗਾ ਕਿ ਅੱਜ ਦੀ ਜਿਹੜੀ ਕਾਰਵਾਈ ਹੈ ਇਹ ਸ਼ੁਰੂ ਕਰੀਏ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਇਸ ਪ੍ਰੋਗਰਾਮ ਦਾ ਸ਼ੁਰੂਆਤ ਕਰਨ, ਜੋ ਵੀ ਜੁਆਇਨਿੰਗ ਕਰਨੀ ਹੈ ਤੇ ਜੋ ਵੀ ਪ੍ਰੋਗਰਾਮ ਹੈ। ਕਾਕਾ ਕਨੋਜ ਜੀ।
ਅੱਜ ਵਿੱਚ ਪਹੁੰਚੇ ਮੇਰੇ ਵੱਡੇ ਵੀਰ ਰਘੂ ਸੋਢੀ ਜੀ, ਆਪਾਂ ਸਾਰੇ ਚੋਣ ਲੜ ਰਹੇ ਹਾਂ ਹਲਕਾ ਜਲਾਲਾਬਾਦ ਤੋਂ ਤੇ ਲੋਕ ਸਭਾ ਫਿਰੋਜ਼ਪੁਰ ਤੋਂ। ਆਪਾਂ ਸਾਰੇ ਕੈਂਡੀਡੇਟ ਆ। ਜਿੰਨੇ ਵੀ ਸਾਰੇ ਮੇਰੇ ਵੀਰ ਇੱਥੇ ਪਹੁੰਚੇ ਨੇ, ਫਤਿਹ ਪ੍ਰਵਾਨ ਕਰਨੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅੱਜ ਜਿੰਨੇ ਵੀ ਵੀਰ ਜਿਸ ਦਿਨ ਤੋਂ ਇਲੈਕਸ਼ਨ ਸ਼ੁਰੂ ਹੋਇਆ ਹੈ, ਭਾਰਤੀ ਜਨਤਾ ਪਾਰਟੀ ਦੀ ਔਰ ਸਾਡੀ ਸੋਢੀ ਪਰਿਵਾਰ ਦੀ ਮਦਦ ਕਰ ਰਹੇ ਨੇ, ਮੈਂ ਤਹਿ ਦਿਲੋਂ ਧੰਨਵਾਦ ਹਾਂ ਹਰਭਜਨ ਦਰਗਲ ਜੀ ਦਾ, ਜਿਨ੍ਹਾਂ ਨੇ ਜਲਾਲਾਬਾਦ ਦੇ ਵਿੱਚ ਬਹੁਤ ਸਾਰੀਆਂ ਜੁਆਇਨਿੰਗਾਂ ਕਰਾਈਆਂ ਨੇ, ਇਹਨਾਂ ਦੇ ਨਾਂ ਤੇ ਇੱਕ ਤਾੜੀ ਹੋਈ। ਸਾਡੇ ਵੱਡੇ ਵੀਰ ਟੋਨੀ ਛਾਬੜਾ ਜੀ, ਜਿਨ੍ਹਾਂ ਨੇ ਸਾਨੂੰ ਨਿੱਕਿਆਂ ਹੁੰਦਿਆਂ ਤੋਂ ਰਾਜਨੀਤੀ ਦੇ ਗੁਣ ਵੀ ਸਿਖਾਏ ਨੇ। ਕਈਆਂ ਨੂੰ ਐਮਐਲਏ ਬਣਾਤਾ, ਉਹ ਅਲੱਗ ਗੱਲ ਹੈ ਵੀ ਬਾਅਦ ਵਿੱਚ ਉਹਨਾਂ ਨੂੰ ਪੁੱਛਿਆ ਨਹੀਂ। ਕਿਉਂ ਟੋਨੀ ਜੀ, ਮੈਂ ਕੋਈ ਗਲਤ ਤਾਂ ਨਹੀਂ ਕਹਿ ਰਿਹਾ? ਸੋਢੀ ਸਾਹਿਬ ਭਰਾ ਨੇ ਬਹੁਤ ਮਿਹਨਤ ਕੀਤੀ ਸੀ ਔਰ ਇਹ ਗੱਲ ਸਾਰਾ ਜਲਾਲਾਬਾਦ ਇਸ ਗੱਲ ਦਾ ਗਵਾਹ ਹੈ ਕਿ ਜਿਹੜਾ ਪਿੱਛੇ ਐਮਐਲਏ ਬਣਿਆ, ਉਹਨੂੰ ਬਣਾਉਣ ਦੇ ਵਿੱਚ 90% ਯੋਗਦਾਨ ਟੋਨੀ ਛਾਬੜੇ ਦਾ। ਪਰ ਕਦਰ ਕੋਈ ਕੋਈ ਪਾਉਂਦਾ ਹੈ, ਉਹਦਾ ਸਾਰੇ ਜਲਾਲਾਬਾਦ ਨੂੰ ਪਤਾ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰਮਾਤਮਾ ਮਿਹਰ ਕਰੇ, ਜਿੰਨੇ ਜੋਗੇ ਆ ਪਰਮਾਤਮਾ ਤਾਕਤ ਬਖਸ਼ੇ, ਹਮੇਸ਼ਾ ਨਾਲ ਖੜੇ ਆ। ਮੇਰੇ ਤਾਂ ਦੋਵੇਂ ਵੱਡੇ ਵੀਰ ਨੇ, ਹਰਭਜਨ ਦਰਗਲ ਜੀ, ਟੋਨੀ ਛਾਬੜਾ ਜੀ, ਮੈਂ ਤਾਂ ਹਮੇਸ਼ਾ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਚੱਲਦਾ, ਹਮੇਸ਼ਾ ਮੈਨੂੰ ਗਾਈਡ ਕਰਦੇ ਰਹਿੰਦੇ ਨੇ ਵੀ ਕਿਵੇਂ ਚੱਲਣਾ ਹੈ। ਔਰ ਥੋੜੇ ਦਿਨਾਂ ਦੇ ਵਿੱਚ ਹੀ ਟਿਕਟ ਮਿਲੀ ਨੂੰ ਅਜੇ ਬੜੇ ਥੋੜੇ ਦਿਨ ਹੋਏ ਨੇ, ਥੋੜੇ ਦਿਨਾਂ ਦੇ ਵਿੱਚ ਹੀ ਆਪਣੀ ਜਿਹੜੀ ਕੰਪੇਨਿੰਗ ਇੱਥੋਂ ਤੱਕ ਪਹੁੰਚੀ ਹੈ। ਯਸ਼ਵੀਰ ਜੀ ਵੀ ਸਾਹਮਣੇ ਬੈਠੇ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ। ਜਿੰਨੀ ਵੀ ਸਾਰੀ ਸੰਗਤ ਆਈ ਹੈ, ਸਾਡੇ ਬਹੁਤ ਹੀ ਪੁਰਾਣੇ, ਮੈਂ ਨਿੱਕਾ ਜਿਹਾ ਹੁੰਦਾ ਸੀ ਜਦੋਂ ਸਾਈਨ ਕਰਾਉਣ ਜਾਂਦੇ ਹੁੰਦੇ ਸੀ, ਸਾਡੇ ਮਧਵਾ ਅੰਕਲ ਜੀ, ਬਿੰਦਾ ਵੀਰ ਜੀ ਬੈਠੇ ਨੇ, ਇੰਦਰ ਨਗਰੀ ਦੀ ਜਿਨ੍ਹਾਂ ਨੇ ਨੁਮਾਇੰਦਗੀ ਕੀਤੀ, ਸਾਡੇ ਮੰਡਲ ਪ੍ਰਧਾਨ ਪਹਿਲੇ ਦਿਨ ਤੋਂ, ਮੈਂ ਸਮਝਦਾ ਵੀ ਪਹਿਲੇ ਦਿਨ ਤੋਂ ਨਹੀਂ, 4 ਮਹੀਨਿਆਂ ਤੋਂ ਹੀ ਲੱਗੇ ਹੋਏ ਨੇ। ਜਲਾਲਾਬਾਦ ਦੀ ਮੀਟਿੰਗ ਮੇਰੇ ਨਾਲ ਇੱਕ ਦਿਨ ਹੱਸਣ ਲੱਗੇ, ਕਹਿੰਦੇ, "ਯਾਰ, ਨਾ ਤੂੰ ਬਹਿੰਦਾ, ਨਾ ਸਾਨੂੰ ਬਹਿਣ ਦਿੰਦਾ।" ਸਾਡੇ ਸੰਦੀਪ ਮਨੂਜਾ ਜੀ, ਜਿਹੜੇ ਦਿਨ ਰਾਤ ਇੱਕ ਕਰਕੇ ਇਸ ਇਲੈਕਸ਼ਨ ਨੂੰ ਜਲਾਲਾਬਾਦ ਦੇ ਵਿੱਚ ਬਹੁਤ ਤਕੜਾ ਬਣਾਇਆ ਹੈ। ਸਾਡੇ ਸ਼ਰਮਾ ਜੀ, ਮਿੰਟੂ ਜੀ, ਸਾਰੇ ਰਕੇਸ਼ ਜੀ, ਮੈਂ ਜਿੰਨਿਆਂ ਦਾ ਵੀ ਨਾਂ ਲਵਾਂ, ਇੱਕ ਇੱਕ ਦਾ ਨਾਂ ਲਵਾਂ, ਸਾਰੇ ਸਾਡੇ ਵੀਰ, ਸਾਡਾ ਪਰਿਵਾਰ ਬੈਠਾ ਹੈ, ਮੇਰਾ ਵੀਰ ਚੌਹਾਨ ਜੀ, ਦੀਪਕ ਜੀ, ਸਾਰੇ ਬਹੁਤ ਸਤਿਕਾਰਯੋਗ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਹੀ ਬੇਨਤੀ ਕਰਦਾ ਕਿ ਜੋ ਕੰਮ ਅੱਜ ਮੋਦੀ ਸਾਹਿਬ ਕਰ ਰਹੇ ਨੇ, ਜੋ ਸੈਂਟਰ ਦੇ ਵਿੱਚ ਅੱਜ ਕੰਮ ਹੋ ਰਹੇ ਨੇ, ਇੱਕ ਵਾਰੀ ਕੋਈ ਗਲਤੀ ਨਾਲ ਬਣਾ ਲੈਂਦਾ, ਦੋ ਵਾਰੀ ਬਣਾ ਲੈਂਦਾ, ਪੰਜ ਪੰਜ ਵਾਰੀ, ਸੱਤ ਸੱਤ ਵਾਰੀ ਗਲਤੀ ਨਾਲ ਸਰਕਾਰ ਨਹੀਂ ਬਣਦੀ। ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਇਲੈਕਸ਼ਨ ਹੁੰਦਾ, ਚਾਹੇ ਮੱਧ ਪ੍ਰਦੇਸ਼ ਦੀ ਗੱਲ ਕਰ ਲਓ, ਗੁਜਰਾਤ ਦੀ ਗੱਲ ਕਰ ਲਓ, ਯੂਪੀ ਦੀ ਗੱਲ ਕਰ ਲਓ, ਹਰਿਆਣਾ ਦੀ ਗੱਲ ਕਰ ਲਓ, ਰਾਜਸਥਾਨ, ਫਿਰ ਹਰ ਸਟੇਟ ਦੇ ਵਿੱਚ ਬੀਜੇਪੀ ਸਰਕਾਰ ਜਿਹੜੀ ਰਿਪੀਟ ਹੋ ਰਹੀ ਹੈ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਕੰਮ ਬਹੁਤ ਹੋ ਰਹੇ ਨੇ, ਲੋਕਾਂ ਨੂੰ ਸਹੂਲਤਾਂ ਬਹੁਤ ਮਿਲ ਰਹੀਆਂ ਨੇ। ਅੱਜ ਯੋਗੀ ਸਾਹਿਬ ਦਾ ਤੁਸੀਂ ਬਿਆਨ ਸੁਣਿਆ ਹੋਣਾ ਪੰਜਾਬ ਦੇ ਪ੍ਰਤੀ, ਉਹਨਾਂ ਨੇ ਬੜਾ ਠੋਕ ਕੇ ਕਿਹਾ ਹੈ ਕਿ ਇੱਥੋਂ ਸਾਨੂੰ ਜਿਤਾ ਦਿਓ, ਸਾਡੇ ਐਮਪੀ ਜਿਤਾ ਦਿਓ, ਤੇ 3 ਮਹੀਨੇ ਕਹਿੰਦੇ ਮੈਨੂੰ ਇੱਥੇ ਮੋਦੀ ਸਾਹਿਬ ਤੋਂ ਛੁੱਟੀ ਲੈਣੀ ਹੈ, ਮੈਂ 3 ਮਹੀਨੇ ਇੱਥੇ ਆਉਣਾ ਹੈ। ਤੇ 3 ਮਹੀਨਿਆਂ ਬਾਅਦ ਮੈਨੂੰ ਦੱਸਿਆ ਕਿ ਚਿੱਟੇ ਵਾਲੇ ਕਿੱਥੇ ਤੇ ਚੋਰੀ ਵਾਲੇ ਕਿੱਥੇ ਤੇ ਗੈਂਗਸਟਰ ਕਿੱਥੇ। ਉਹਨਾਂ ਦੀ ਗੱਲ 'ਚ ਦਮ ਤਾਂ ਹੈ ਕਿਉਂਕਿ ਉਹਨਾਂ ਨੇ ਕਰ ਵਿਖਾਇਆ। ਯੂਪੀ ਦੇ ਵਿੱਚ ਅੱਜ ਉਹ ਮਾਹੌਲ ਹੈ, ਮੈਂ ਸਮਝਦਾ ਵੀ ਅੱਜ ਪੰਜਾਬ ਯੂਪੀ ਬਣਿਆ ਪਿਆ ਹੈ ਤੇ ਜਿਹੜਾ ਸੋਨੇ ਦੀ ਚਿੜੀਆ ਪਹਿਲਾਂ ਪੰਜਾਬ ਹੁੰਦਾ ਸੀ, ਉਹ ਯੋਗੀ ਨੇ ਯੂਪੀ ਨੂੰ ਬਣਾਤਾ, ਕਿਉਂਕਿ ਅੱਜ ਭਰੇ ਬਾਜ਼ਾਰ ਦੇ ਵਿੱਚ ਮੋਟਰਸਾਈਕਲ ਦੀ ਕਾਠੀ ਤੇ 50,000 ਰੁਪਈਆ ਪਿਆ ਹੋਵੇ ਨਾ ਯੂਪੀ ਦੇ ਵਿੱਚ, ਤੇ 2 ਘੰਟਿਆਂ ਬਾਅਦ ਆ ਕੇ ਤੁਸੀਂ ਵੇਖੋਗੇ 50 ਹੀ ਪਿਆ ਹੋਵੇਗਾ। ਇੰਨਾ ਉੱਥੇ ਡਰ ਹੈ ਚੋਰਾਂ ਨੂੰ, ਕੋਈ ਵੀ ਉੱਥੇ ਨੁਕਸਾਨ ਕਰਨ ਦੀ ਜੁਰਤ ਨਹੀਂ ਕਰਦਾ। ਚਾਹੇ ਆਪਾਂ ਹਿੰਦੂ ਧਰਮ ਦੀ ਗੱਲ ਕਰੀਏ, ਚਾਹੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਜੋ ਮੋਦੀ ਸਾਹਿਬ ਨੇ ਸਾਡੇ ਵਾਸਤੇ ਕੀਤਾ ਹੈ, ਆਪਾਂ ਨੂੰ ਕਦੇ ਭੁਲਾਣਾ ਨਹੀਂ ਚਾਹੀਦਾ। ਅੱਜ ਨਨਕਾਣਾ ਸਾਹਿਬ ਦੇ ਵਿੱਚ ਆਪਣੀਆਂ ਸੰਗਤਾਂ ਜਾ ਰਹੀਆਂ ਨੇ, ਕਰਤਾਰਪੁਰ ਲਾਂਘਾ ਖੁਲਵਾਇਆ ਹੈ, ਤਾਂ ਮੋਦੀ ਸਾਹਿਬ ਨੇ, ਮੈਂ ਸਮਝਦਾ, ਬਹੁਤ ਵੱਡੀ ਸੇਵਾ ਨਿਭਾਈ ਹੈ। ਅੱਜ ਸਾਡੀਆਂ ਸਿੱਖ ਸੰਗਤਾਂ ਜਦੋਂ ਮੱਥਾ ਟੇਕਦੀਆਂ ਨੇ ਤਾਂ ਮੋਦੀ ਸਾਹਿਬ ਨੂੰ ਅਸੀਸਾਂ ਦਿੰਦੀਆਂ ਨੇ ਕਿ ਹੇ ਪ੍ਰਮਾਤਮਾ, ਹੇ ਵਾਹਿਗੁਰੂ, ਮੋਦੀ ਸਾਹਿਬ ਨੂੰ ਹੋਰ ਤਾਕਤ ਬਖਸ਼ੀਂ, ਇਹਨਾਂ ਦੀ ਉਮਰ ਲੰਬੀ ਕਰੀਂ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਜੇ ਇੱਥੇ ਮਨਾਇਆ ਜਾਂਦਾ ਤਾਂ ਮੋਦੀ ਸਾਹਿਬ ਨੇ ਇੱਕ ਦਿਨ ਨਿਸ਼ਚਿਤ ਕੀਤਾ ਹੈ ਉਹ ਸੇਵਾ ਮੋਦੀ ਸਾਹਿਬ ਨੇ ਨਿਭਾਈ। ਸਭ ਤੋਂ ਵੱਡੀ ਗੱਲ, ਲਾਲ ਕਿਲੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜੇ ਕਿਸੇ ਨੇ ਕਰਵਾਇਆ, ਹਿੰਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਉੱਥੇ ਜਨਮ ਦਿਹਾੜਾ ਮਨਾਇਆ ਗਿਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾਇਆ ਗਿਆ ਲਾਲ ਕਿਲੇ ਦੇ, ਉਹ ਸਭ ਤੋਂ ਵੱਡੀ ਸੇਵਾ ਜਿਹੜੀ ਮੋਦੀ ਸਾਹਿਬ ਨੇ ਨਿਭਾਈ। ਔਰ ਆਪਾਂ ਦੇਣਾ ਨਹੀਂ ਦੇ ਸਕਦੇ ਉਹਨਾਂ ਦਾ। ਮੰਦਰਾਂ ਦੇ ਨਾਂ ਤੇ ਹਮੇਸ਼ਾ ਰਾਜਨੀਤੀ ਹੁੰਦੀ ਸੀ, ਕਿਸੇ ਨੇ ਮੰਦਰ ਬਣਾਉਣ ਬਾਰੇ ਨਹੀਂ ਸੋਚਿਆ। ਜੇ ਅੱਜ ਮੰਦਰ ਬਣਿਆ, ਅੱਜ ਆਪਾਂ ਜਾ ਕੇ ਮੱਥਾ ਟੇਕਦੇ ਹਾਂ ਰਾਮ ਮੰਦਰ ਤੇ, ਮੋਦੀ ਸਾਹਿਬ ਨੇ ਸੇਵਾ ਨਿਭਾਈ ਏ। ਮੈਂ ਸਮਝਦਾ ਇਹ ਕੰਮ ਇਹੋ ਜਿਹਾ ਕਰਤਾ ਕਿ ਵੋਟ ਬੜੀ ਛੋਟੀ ਗੱਲ ਹੈ, ਆਪਾਂ ਮਰ ਕੇ ਵੀ ਅਹਿਸਾਨ ਨਹੀਂ ਲਾਹ ਸਕਦੇ ਜਿਹੜਾ ਮੋਦੀ ਸਾਹਿਬ ਨੇ ਕੰਮ ਕੀਤਾ। ਤੇ ਸੋਢੀ ਸਾਹਿਬ ਜੇ ਲਗਾਤਾਰ ਚਾਰ ਵਾਰੀ ਐਮਐਲਏ ਬਣੇ ਨੇ, ਕਿਸੇ ਗੱਲ ਤੇ ਹੀ ਬਣੇ ਨੇ, ਤਾਂ ਆਪਾਂ ਸਾਰੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਵਧਾਈਏ, ਇੱਥੋਂ ਆਪਾਂ ਆਪਣੇ ਉਮੀਦਵਾਰ ਨੂੰ ਜਿਤਾਈਏ ਤਾਂ ਕਿ ਆਪਣਾ ਸਰਕਾਰ ਦੇ ਵਿੱਚ ਪੂਰਾ ਹੱਥ ਪੈ ਸਕੇ। ਵੇਖੋ, ਸਰਕਾਰ ਤਾਂ ਬਣੀ ਪਈ ਹੈ, ਸਰਕਾਰ ਦਾ ਤਾਂ ਆਪਾਂ ਇਹ ਵੇਖਣਾ ਹੈ, ਕੋਈ ਕਹਿੰਦਾ 350 ਆ ਜੂਗੀ, ਕੋਈ ਕਹਿੰਦਾ 375, ਕੋਈ ਕਹਿੰਦਾ 400 ਪਾਰ ਹੋ ਜੂਗੀ। ਤੇ ਪਰਮਾਤਮਾ ਮਿਹਰ ਕਰੇਗਾ, ਸਰਕਾਰ ਬਣੀ ਪਈ ਹੈ, ਸਰਕਾਰ ਦੇ ਵਿੱਚ ਆਪਾਂ ਦਾ ਯੋਗਦਾਨ ਪਾਉਣਾ ਹੈ। ਤੁਸੀਂ ਸਾਰੇ ਤਕੜੇ ਹੋ ਕੇ ਹਿੱਸਾ ਪਾ ਦਿਓ ਤਾਂ ਕਿ ਆਪਣੇ ਉਮੀਦਵਾਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਵਿੱਚ ਜਾ ਸਕਣ ਤੇ ਆਪਣੇ ਫਿਰੋਜ਼ਪੁਰ ਦੀ ਨੁਹਾਰ ਨੂੰ ਬਦਲ ਸਕਣ। ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ, ਖਾਸ ਤੌਰ ਤੇ ਮੇਰੇ ਵੀਰ ਦਰਪਨ ਸਾਹਿਬ ਦਾ, ਟੋਨੀ ਛਾਬੜਾ ਜੀ ਦਾ, ਔਰ ਮੇਰਾ ਨਿੱਕਾ ਵੀਰ, ਮੇਰਾ ਗੁਆਂਢੀ, ਮੇਰਾ ਛੋਟਾ ਭਰਾ ਵੀ ਏ, ਭਤੀਜਾ ਵੀ ਏ, ਲਵ ਕੁੱਕੜ ਐਡਵੋਕੇਟ ਸਾਹਿਬ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਆਏ ਨੇ, ਸਾਡਾ ਆਪਦਾ ਪਰਿਵਾਰ ਹੈ, ਸਾਡਾ ਬੱਚਾ ਹੈ, ਸਾਡਾ ਛੋਟਾ ਵੀਰ ਹੈ। ਤੁਸੀਂ ਜਿੰਨੇ ਵੀ ਇੱਥੇ ਪਹੁੰਚੇ ਹੋ, ਮੇਰੀ ਪੱਗ ਦਾ ਇੱਕ ਇੱਕ ਲੜ, ਤੁਹਾਡੇ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
भारतीय जनता पार्टी जिंदाबाद। भारतीय जनता पार्टी जिंदाबाद। भारत माता की जय। भारत माता की जय। अब की बार, अब की बार, अब की बार। ਹੁਣ ਆਪਾਂ ਵੀ ਆਪਾਂ ਜਿਹੜੀ ਸੋਢੀ ਸਾਹਿਬ ਨੂੰ ਵੋਟ ਪਾਣੀ, ਉਹ ਵੋਟ ਜਾਣੀ ਡਾਇਰੈਕਟ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ।
ਪੇਜ ਆਪਣਾ ਹੈਕ ਹੋਇਆ ਹੋਇਆ।
ਸਾਰੇ ਹੱਥ ਖੜੇ ਕਰਕੇ ਕਹੋ ਵੀ ਮੋਦੀ ਨੂੰ ਵੋਟ ਪਾਵਾਂਗੇ, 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 ਪਾਵਾਂਗੇ। अब की बार ਭਾਰਤ ਸਰਕਾਰ।
भारतीय जनता पार्टी जिंदाबाद। भारतीय जनता पार्टी। ਜੁਆਇਨਿੰਗ ਦਾ ਹੈ, ਉਸ ਨੂੰ ਕਰਨ ਤੋਂ ਪਹਿਲਾਂ ਕੁਝ ਨਾਮ ਮੈਂ ਰਹਿ ਗਿਆ ਸੀ, ਜਸਵਿੰਦਰ ਭੁੱਖ ਜੀ, ਸਾਡੇ ਜੋੜ ਦੇ ਪ੍ਰਾਂਤ ਦੇ ਕੋ-ਕਨਵੀਨਰ ਪਿੰਟੂ ਦੂੜਾ ਜੀ, ਸਮਾਲ ਸਕੇਲ ਇੰਡਸਟਰੀ ਦੇ ਕੋ-ਕਨਵੀਨਰ ਪ੍ਰਾਂਤ ਦੇ ਪਿੰਟੂ ਜੀ ਬੈਠੇ ਆ, ਨਾਗਪਾਲ ਜੀ ਪ੍ਰਧਾਨ ਜੀ, ਵਿਕੇਸ਼ ਮੈਨੇਜਰ ਸਾਡੇ ਲੋਕਾਂ ਨੇ, ਹੋਰ ਸਾਡੇ ਬਹੁਤ ਸਾਰੇ ਕਾਰਜਕਰਤਾ ਬੈਠੇ ਆ ਇੱਥੇ, ਜਿਹੜੇ ਦਿਨ ਰਾਤ ਇੱਕ ਕੀਤੀ ਬੈਠੇ ਆ। ਤਾਂ ਅੱਜ ਦੀ ਜਿਹੜੀ ਕਾਰਵਾਈ ਹੈ, ਮੈਂ ਬੇਨਤੀ ਕਰਾਂਗਾ ਕਿ ਲਵ ਕੁੱਕੜ ਜੀ।
ਛਾਬੜਾ ਸਾਹਿਬ, ਟੋਨੀ ਜੀ।
ਕੁੱਕੜ ਜੀ ਨਾਮ ਬੋਲਣਗੇ ਤੇ ਜਿਹੜੇ ਵੀ ਵੀਰ ਜੁਆਇਨ ਕਰ ਰਹੇ ਨੇ,
ਟੋਨੀ ਵੀਰੇ, ਤੁਸੀਂ ਨਾਂ ਬੋਲੀ ਜਾਓ, ਨਾਂ ਬੋਲੀ ਜਾਓ ਨਾਲ। ਮਾਈਕ ਫੜਾਓ ਪੂਜਾ ਜੀ।
ਭਾਈ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਜਪਾ ਦੇ ਪਰਿਵਾਰ 'ਚ ਬਹੁਤ ਵੱਡਾ ਵਾਧਾ ਹੋਇਆ ਹੈ। ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਲੋਕ ਭਾਜਪਾ ਸ਼ਾਮਲ ਕਰ ਰਹੇ ਨੇ ਟੋਨੀ ਛਾਬੜਾ ਜੀ ਦੀ ਅਗਵਾਈ। ਮੈਂ ਇੱਕ ਇੱਕ ਕਰਕੇ ਨਾਮ ਲਊਂਗਾ, ਵੀਰ ਜੀ ਅੱਗੇ ਆਈ ਜਾਓ।
ਤੁਸੀਂ ਹੋ ਰਹੇ ਹੋ।
ਸਭ ਤੋਂ ਪਹਿਲਾਂ ਮੇਰੇ ਵੱਡੇ ਵੀਰ ਆਮ ਆਦਮੀ ਪਾਰਟੀ ਦੇ
ਚੱਲ ਕਰਾਓ, ਚੱਲ ਕਰਾਓ। ਆ ਲਿਖੋ ਜੀ, ਬਲਜੀਤ ਸਿੰਘ। ਆਪ ਨਾਮ ਲਿਖੋ, ਬਲਜੀਤ ਬੱਲੇ।
ਭਜਨ ਦਰਗਨ ਜੀ, ਆਮ ਆਦਮੀ ਪਾਰਟੀ ਦੇ ਬਲਾਕ।
ਪਿੱਛੇ ਰਹੋ, ਪਿੱਛੇ, ਪਿੱਛੇ ਵੀਰੇ।
ਘੁੱਗੀ ਛਾਬੜਾ ਜੀ, ਮੇਰੇ ਵੱਡੇ ਵੀਰ ਰਜਿੰਦਰ ਛਾਬੜਾ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਘੁੱਗੀ ਛਾਬੜਾ ਜੀ ਵੀ ਕਹਿੰਦੇ ਹਾਂ।
ਇੱਧਰ, ਇੱਧਰ ਕਾਕੇ, ਕਾਕੇ।
ਬਿੱਟੂ ਛਾਬੜਾ। ਬਿੱਟੂ ਛਾਬੜਾ ਜੀ।
ਭਾਰਤੀ ਜਨਤਾ ਪਾਰਟੀ।
ਮੇਰੇ ਵੱਡੇ ਵੀਰ ਬੰਬਲ ਭਟੇਜਾ ਜੀ।
ਬੰਬਲ ਸਾਹਿਬ।
ਮੇਰੇ ਵੱਡੇ ਵੀਰ ਬੰਬਲ ਭਟੇਜਾ ਜੀ।
ਪਿੱਛੇ ਆ ਜਾਓ, ਇੱਧਰ ਨੂੰ ਆ ਜਾਓ, ਪਿੱਛੇ ਨੂੰ।
ਰਜਿੰਦਰ ਸਿੰਘ ਜੀ ਨਾਨਕ।
ਬੱਬਲ ਚੱਲ।
ਜੋਨੀ, ਰਜਿੰਦਰ ਨਾਰੰਗ ਵਿੱਚ ਪਿੱਛੇ।
ਰਜਿੰਦਰ ਨਾਰੰਗ ਜੀ।
ਆ ਗਏ, ਆ ਜਾਓ, ਆ ਜਾਓ।
ਸੁਰਜੀਤ ਸਿੰਘ ਭੁੱਖਰੀ ਜੀ।
ਆਓ ਜੀ, ਆਓ ਜੀ, ਆਓ ਜੀ, ਚਲੋ, ਚਲੋ ਯਾਰ।
ਇੱਧਰ, ਇੱਧਰ, ਇੱਧਰ।
ਬੰਬਲ।
ਬਲਕਾਰ ਸਿੰਘ ਜੀ।
ਘਬਰੇ ਪਿਆ ਯਾਰ।
ਬਲਕਾਰ, ਠੇਕੇਦਾਰ ਸਾਹਿਬ ਨੇ ਬਲਕਾਰ ਸਿੰਘ ਜੀ। ਕਮਲ ਭੁੱਖਰੀ ਜੀ। ਮੇਰੇ ਵੱਡੇ ਵੀਰ ਛਾਬੜਾ ਜੀ, ਟੋਨੀ ਛਾਬੜਾ ਜੀ। ਬੋਲੇ।
ਜੈ ਸ਼੍ਰੀ ਰਾਮ।
ਇੰਦਰਪ੍ਰੀਤ ਸਿੰਘ ਜੀ, ਇੰਦਰਪ੍ਰੀਤ ਸਿੰਘ ਜੀ ਪੂਰਾ, ਸਰਬਜੀਤ ਸਿੰਘ ਜੀ,
ਰਾਜੂ
ਸੁਰਜੀਤ ਸਿੰਘ ਜੀ, ਅੰਗਰੇਜ਼ ਸਿੰਘ ਜੀ, ਅੰਗਰੇਜ਼ ਸਿੰਘ ਜੀ, ਉਹ ਮੇਰੇ ਵੱਡਾ ਵੀਰ ਪੰਪਲ ਭੜੇਜਾ ਜੀ, ਦੇਸਰਾਜ ਮੁਖੀਜਾ ਜੀ, ਮੁਖੀਜਾ ਸਾਹਿਬ, ਦੇਸਰਾਜ ਜੀ ਮੁਖੀਜਾ, ਤਰਸੇਮ ਕੁਮਾਰ ਜੀ, ਯਸ਼ ਕੁਮਾਰ ਜੀ, ਸਾਡੇ ਐਕਸ ਐਕਸੀਅਨ ਸਾਹਿਬ, ਅਸ਼ੋਕ ਕੁਮਾਰ ਜੀ, ਰਾਜ ਕੁਮਾਰ ਜੀ, ਬਿੱਲਾ ਰਾਜਪੂਤ ਜੀ,
ਅੱਗੇ ਆ ਜਾਓ ਯਾਰ, ਬਾਹਰ ਨਾ ਤਾਂ ਆਈ ਜਾਣਾ।
ਸੰਦੀਪ ਬਾਦਲ ਜੀ, ਅਸ਼ਵਨੀ ਕੁਮਾਰ ਘੋੜਾ ਜੀ, ਮਨਮੋਹਨ ਸਿੰਘ ਜੀ ਜਲਾਣਾ, ਮਨਮੋਹਨ ਸਿੰਘ ਜੀ ਖੁਰਾਣਾ, ਸੰਦੀਪ ਕੁਮਾਰ ਲੂਥਰਾ ਜੀ, ਮੰਗਲ ਬਾਗਲਾ ਜੀ, ਮੇਰੇ ਵੱਡੇ ਵੀਰ ਜੋਨੀ ਛਾਬੜਾ ਜੀ।
ਖੁੱਲੇ ਖੁੱਲੇ ਰਹੋ।
ਅੱਜ ਭਾਜਪਾ ਦੇ ਪਰਿਵਾਰ 'ਚ ਬਹੁਤ ਹੀ ਵੱਡਾ ਵਾਧਾ ਹੋਇਆ ਹੈ। ਸਾਡੇ ਵੱਡੇ ਅੰਕਲ ਸੰਦੀਪ ਲੂੰਜਾ ਜੀ, ਅਸ਼ੋਕ ਪੜੇਜਾ ਜੀ, ਰਾਜ ਚੌਹਾਨ ਜੀ, ਪੂਰਾ ਜੀ, ਮੇਰੇ ਪੁਰਾਣੇ ਸਾਥੀ ਸਾਰੇ, ਇਹਨਾਂ ਦੀ ਮਿਹਨਤ ਦੀ ਬਦੌਲਤ ਅੱਜ ਭਾਜਪਾ ਸ਼ਹਿਰ ਦੇ ਵਿੱਚ ਸਟੈਂਡ ਕੀਤੀ ਹੈ। ਛਾਬੜਾ ਜੀ ਦੀ ਬਦੌਲਤ ਅੱਜ ਇੰਨੀ ਵੱਡੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਜੁੜੀਆਂ ਨੇ। ਇਹ ਤੁਸੀਂ ਦੋ ਦਰਜਨ ਜਾਂ ਉਸ ਤੋਂ ਜ਼ਿਆਦਾ ਲੋਕ ਨਾ ਸਮਝੋ, ਤੁਸੀਂ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਵੀ ਨੇ ਜੋ ਭਾਜਪਾ ਦੇ ਨਾਲ ਜੁੜੇ ਨੇ।
ਆਓ ਪਿੱਛੇ ਸਾਰੇ।
ਨਹੀਂ, ਬਾਹਰ ਬਾਹਰ ਗਰੁੱਪ ਫੋਟੋ ਕਰਾਂਗੇ ਜਾ
ਵੀਰ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਜੁਆਇਨਿੰਗ ਕੀਤੀ ਹੈ, ਕਿਰਪਾ ਕਰਕੇ ਫੋਟੋ ਕਰਾ ਲਓ। ਅਸ਼ਵਨੀ ਕੁਮਾਰ ਭੋਲਾ ਜੀ।
ਆ ਕਰੇ ਲਾਓ ਜੀ। ਭਾਜੀ, ਮੈਂ ਸਾਰਿਆਂ ਨੂੰ ਭਾਈ ਨਾਲ ਬੋਲਿਆ ਨਾ ਜਾਵੇ।
ਸੋਨੀ ਵੀਰੇ। ਹਾਂ, ਹੁਣ ਠੀਕ ਹੈ।
ਠੀਕ ਹੈ, ਆ ਜਾਓ ਅੱਗੇ ਬਾਈਟ।
ਬਸ ਹੋ ਗਿਆ।
ਇੱਕ ਮਿੰਟ, ਅਸੀਂ ਸਾਰਿਆਂ ਨੂੰ ਸਟੇਜ ਤੇ ਖੜਾ ਕਰਦੇ ਹਾਂ। ਮੈਂ ਬਾਈਟ
ਬਾਈਟ ਕਰਾਓ, ਬਾਈਟ ਲੈਣੀ, ਬਾਈਟ ਬਾਈਟ ਲੈਣੀ ਇੱਕ।
2 ਮਿੰਟ, ਇੱਕ ਬਾਈਟ, ਗਰੁੱਪ ਫੋਟੋ ਸਾਰੀ। ਚਲੋ।
ਲੈ ਲਓ ਬਾਈਟ।
ਚਲੋ ਚਲੋ, ਆ ਜਾਓ, ਆ ਜਾਓ।
ਕਿਰਪਾ ਕਰਕੇ ਸਟੇਜ ਦੇ ਉੱਪਰ ਆ ਜਾਓ, ਜਿਨ੍ਹਾਂ ਨੇ ਬੀਜੇਪੀ ਜੁਆਇਨ ਕੀਤੀ ਹੈ। ਸਿਰਫ ਜਿਨ੍ਹਾਂ ਨੇ ਹੁਣੇ ਜੁਆਇਨ ਕੀਤੀ ਹੈ, ਉਹ ਉੱਪਰ ਜਾਣਗੇ, ਬਾਕੀ ਸਾਰੇ ਨੀਚੇ।
ਪਲੀਜ਼ ਬੈਠ ਜਾਓ, ਪਲੀਜ਼।
ਸਿੰਗਲ ਲਾਈਨ ਹੋ ਜਾਓ, ਸਿੰਗਲ ਲਾਈਨ।
ਬੜਾ ਪਿੱਛੇ ਕਰੀਏ, ਬੜਾ ਪਿੱਛੇ ਕਰੀਏ।
ਯਸ਼ਪਾਲ ਐਮਸੀ, ਕਿਰਪਾ ਕਰਕੇ ਸਟੇਜ ਉੱਪਰ ਆਓ। ਯਸ਼ਪਾਲ ਐਮਸੀ ਕਿੱਥੇ ਨੇ ਜੀ? ਕਿਰਪਾ ਕਰਕੇ ਸਟੇਜ ਤੇ ਆਉਣ।
ਰਿੰਕੂ ਵੀਰੇ, ਥੋੜਾ ਜਿਹਾ ਥੱਲੇ, ਪਿੱਛੇ ਨੂੰ ਆ ਜਾਓ। ਰਿੰਕੂ ਵੀਰੇ, ਥੋੜਾ ਥੱਲੇ।
ਸਿੰਗਲ ਲਾਈਨ 'ਚ ਖੜੇ ਹੋਵੋਗੇ ਤਾਂ ਸਾਰਿਆਂ ਦੀ ਸਨੈਪ ਵਧੀਆ ਆ ਜਾਏਗੀ।
ਆ ਕੁਰਸੀਆਂ ਲਾ, ਅੱਗੇ ਕੁਰਸੀਆਂ ਲਾਓ।
ਉਹ ਚਲੇ ਜਾਓ ਉੱਪਰ, ਉੱਪਰ ਚਲੇ ਜਾਓ, ਉੱਧਰ ਦੇ ਉੱਪਰ ਜਾਓ, ਉੱਪਰ ਜਾਓ। ਬੈਠੋ ਜੀ, ਬੈਠੋ।
ਬੈਠੋ, ਬੈਠੋ, ਬੈਠੋ ਕੁਰਸੀਆਂ ਤੇ।
ਭਾਜੀ, ਆ ਪਾਇਆ ਜੇ ਗੱਲ। ਤੁਸੀਂ ਸਾਰੇ ਪਿੱਛੇ ਹੋ ਜਾਓ ਜੀ, ਪ੍ਰੈਸ ਵਾਲੇ। ਮੀਡੀਆ, ਮੀਡੀਆ।
ਭਾਈ ਜੀ,
ਚਲੋ ਜੀ।
ਓ ਭਾਜੀ, ਇਹਨਾਂ ਨੂੰ ਬੁਲਾਓ, ਬੋਲੋ।
भारतीय जनता पार्टी, भारतीय जनता पार्टी, भारत माता की जय, भारत माता की जय। अब की बार 400 पार, अब की बार, अब की बार 400 पार। जय श्री राम, जय श्री राम, जय श्री राम।
ਜੀ ਭਾਜੀ, ਅੱਜ ਭਾਜਪਾ ਵਿੱਚ ਨਵੇਂ ਲੋਕ ਸ਼ਾਮਲ ਹੋਏ ਆ, ਕੁਣਬਾ ਵਧਿਆ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਹੀ ਵਧੀਆ ਦਿਨ ਹੈਗਾ ਜੀ। ਅੱਜ ਮੈਨੂੰ ਲੱਗਦਾ ਜਿਹੜੀ ਬਚੀ ਕਸਰ ਸ਼ਹਿਰ ਦੀ ਰਹਿ ਗਈ ਸੀਗੀ, ਟੋਨੀ ਛਾਬੜਾ ਜੀ ਤੇ ਉਹਨਾਂ ਦੇ ਸਾਥੀਆਂ ਤੇ ਹਰਭਜਨ ਜੀ ਮੇਰੇ ਵੱਡੇ ਵੀਰ ਰਿਸ਼ਤੇਦਾਰ ਵੀ ਨੇ, ਉਹਨਾਂ ਦੇ ਅੱਜ ਨਾਲ ਸਮਰਥਨ ਦੇਣ ਨਾਲ ਅੱਜ ਮੈਨੂੰ ਲੱਗਦਾ ਸਾਰਾ ਜਲਾਲਾਬਾਦ ਦਾ ਹੀ ਸਮਰਥਨ ਮਿਲ ਗਿਆ ਹੈਗਾ ਜੀ। ਸੋ ਇਹ ਜਿਹੜਾ ਹੁੰਗਾਰਾ ਹੈ, ਬਹੁਤ ਵਧੀਆ ਤਰੀਕੇ ਦਾ ਮਿਲਿਆ ਹੈਗਾ।
ਠੀਕ ਹੈ ਜੀ, thank you sir, thank you ਜੀ।
ਹਾਂਜੀ।
ਹਰਭਜਨ ਜੀ, ਕੀ ਕਹਿਣਾ? ਹਾਂ, ਆਓ, ਇੱਧਰ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਹਾਂ, ਆਓ, ਜੀ, ਹਾਂਜੀ, ਹਰਭਜਨ ਜੀ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਲੀਡਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਪਾਰਟੀ 'ਚ ਮੈਨੂੰ ਜੁਆਇਨ ਕਰਾ ਕੇ ਬਹੁਤ ਮਾਣ ਬਖਸ਼ਿਆ। ਮੈਂ ਪਾਰਟੀ ਦੀ ਵੱਧ ਤੋਂ ਵੱਧ ਕੰਮ ਕਰਾਂਗਾ।
ਪਾਰਟੀ ਲਈ ਵੱਧ ਤੋਂ ਵੱਧ ਕੰਮ ਕਰਕੇ ਅਸੀਂ ਜਿਹੜੇ ਸਾਡੇ ਉਮੀਦਵਾਰ ਨੇ ਲੋਕ ਸਭਾ ਹਲਕਾ ਤੋਂ ਸਰਦਾਰ ਰਾਣਾ ਗੁਰਮੀਤ ਸਿੰਘ ਸੋਢੀ ਜੀ, ਇਹਨਾਂ ਨੂੰ ਵੱਧ ਤੋਂ ਵੱਧ ਲੀਡ ਦੇ ਕੇ ਜਿਤਾਵਾਂਗੇ। ਅਸੀਂ ਸਾਰੇ ਜਿੰਨੇ ਸਾਥੀ ਖੜ੍ਹੇ ਹਾਂ ਅੱਜ, ਸਾਰੇ ਆਮ ਪਾਰਟੀ ਨੂੰ ਛੱਡ ਕੇ ਜਿਹੜੇ ਅਸੀਂ ਅੱਜ ਭਾਜਪਾ 'ਚ ਸ਼ਾਮਲ ਹੋਏ ਹਾਂ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਕੀ ਕਹਿਣਾ ਚਾਹੋਗੇ? ਤੁਸੀਂ ਜ਼ਿਲ੍ਹਾ ਪ੍ਰਧਾਨ ਹੋ।
ਬਹੁਤ ਖੁਸ਼ੀ ਦਾ ਮੌਕਾ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਹੈ, ਕਿਉਂਕਿ ਟੋਨੀ ਛਾਬੜਾ ਜੀ ਇੱਕ ਨਾਮ ਹੈ ਔਰ ਇਹਨਾਂ ਦੀ ਸਾਡੇ ਲਈ ਇੱਕ ਗਾਈਡਲਾਈਨ ਹੈ। ਔਰ ਹਰਭਜਨ ਦਰਕਨ ਜੀ ਮੇਰੇ ਵੱਡੇ ਵੀਰ, ਜਿਨ੍ਹਾਂ ਦੇ ਨਾਲ ਬਹੁਤ ਜ਼ਿਆਦਾ ਸਾਨੂੰ ਬੀਜੇਪੀ ਨੂੰ ਬਲ ਮਿਲੇਗਾ ਔਰ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੋ ਤਿੰਨਾਂ ਦਿਨਾਂ ਵਿੱਚ ਵੇਖਿਆ ਜੇ ਇੱਕ ਹਨੇਰੀ ਚੱਲੇਗੀ। ਅੱਜ ਜਿੰਨੇ ਵੀ ਸਾਰੇ ਸਾਥੀ ਸ਼ਾਮਲ ਹੋਏ ਨੇ, ਭਾਰਤੀ ਜਨਤਾ ਪਾਰਟੀ ਫਾਜ਼ਿਲਕਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਵੱਲੋਂ ਸਾਰਿਆਂ ਦਾ welcome, ਜੀ ਆਇਆਂ ਨੂੰ। ਤੁਸੀਂ ਵੀ ਸਾਰੇ ਜਿੰਨੇ ਵੀ ਪ੍ਰੈਸ ਵਾਲੇ ਵੀਰ ਇੱਥੇ ਪਹੁੰਚੇ ਹੋ, ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਜੀ ਛਾਬੜਾ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ।
ਸ਼ਮੂਲੀਅਤ ਮੇਰਾ ਜਿਹੜਾ ਗਰੁੱਪ ਹੈ ਸਾਰਾ, ਜਿਹੜੇ ਲੋਕ ਮੇਰਾ, ਮੈਂ ਤਾਂ ਪੱਤਰਕਾਰ ਹਾਂ, ਮੈਂ ਪੱਤਰਕਾਰ ਰਹਿਣਾ। ਜਿੰਨੇ ਮੇਰੇ ਨਾਲ ਜੁੜੇ ਸੀ ਬੰਦੇ, ਜਿੰਨਾ ਗਰੁੱਪ ਸੀ, ਉਹ ਸਾਰਾ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੇ ਨਾਲ ਸਮਰਥਨ ਦੇ ਦਿੱਤਾ ਹੈ ਸਾਰਿਆਂ ਨੂੰ, ਕਿਉਂਕਿ ਸਾਰੇ ਗਰੁੱਪ ਦੀ ਜਦੋਂ ਮੀਟਿੰਗ ਹੋਈ, ਸਾਰਿਆਂ ਨੂੰ ਪੁੱਛਿਆ ਵੀ ਤੁਸੀਂ ਕਿੱਧਰ ਜੁੜਨਾ ਚਾਹੁੰਦੇ ਹੋ, ਕਿੱਧਰ ਤੁਹਾਡਾ ਮਨ ਹੈ, ਤੇ ਉੱਪਰ ਮੋਦੀ ਜੀ ਤੇ ਥੱਲੇ ਚਲੋ ਰਾਣਾ ਜੀ ਆ ਗਏ, ਤੇ ਇਸ ਤੋਂ ਵਧੀਆ ਸਾਡੇ ਵਾਸਤੇ ਕੀ ਹੋ ਸਕਦਾ ਸੀ? ਤੇ ਸਾਰਾ ਅਸੀਂ ਤੇ ਜਾਖੜ ਸਾਹਿਬ ਦਾ ਸਾਨੂੰ ਪਹਿਲਾਂ ਹੀ ਬੜਾ ਜ਼ਿਆਦਾ ਪਿਆਰ ਵੀ ਹੈ, ਕਿਉਂਕਿ ਕਾਕਾ ਕੰਬੋਜ ਵਰਗਾ ਸਾਡਾ ਬੰਦਾ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਬਣਦਾ, ਇਸ ਤੋਂ ਵਧੀਆ ਸਾਡੇ ਵਾਸਤੇ ਕੀ ਗੱਲ ਹੋ ਸਕਦੀ ਹੈ? ਇਸ ਕਰਕੇ ਸਾਰਿਆਂ ਦਾ ਮਨ
ਇਹ ਸਪਸ਼ਟ ਕਰੋ, ਤੁਸੀਂ ਜੁਆਇਨ ਕੀਤੀ ਹੈ ਕਿ ਨਹੀਂ?
ਨਹੀਂ, ਨਹੀਂ, ਮੈਂ ਨਹੀਂ, ਮੇਰੇ ਸਾਰੇ ਗਰੁੱਪ ਨੇ ਜੁਆਇਨ ਕੀਤੀ। ਸਾਰਾ ਗਰੁੱਪ ਸਾਡਾ ਜਿਹੜਾ ਸੀ, ਜਿਹੜਾ ਮੇਰੇ ਨਾਲ ਜੁੜਿਆ ਸੀ, ਸਾਰੇ ਉਹਨਾਂ ਨਾਲ ਗਏ ਨੇ। ਬਾਕੀ ਸਾਰੀਆਂ ਥਾਵਾਂ ਤੇ ਜਾਵਾਂਗੇ, ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਰਾਣਾ ਸਾਹਿਬ ਨੂੰ ਵੋਟ ਪਾਉਣ ਵਾਸਤੇ ਸਾਰੀਆਂ ਵੋਟਾਂ ਸਾਰੀਆਂ ਉਹਨਾਂ ਨੂੰ ਪਾਉਣ।
ਕਿੰਨੇ ਲੋਕ ਨੇ ਜਿਹੜੇ ਅੱਜ ਸ਼ਾਮਲ ਹੋਏ ਨੇ?
ਅੱਜ ਦੋ ਦਰਜਨ ਤੋਂ ਉੱਪਰ ਲੋਕ ਜਿਹੜੇ ਸ਼ਾਮਲ ਹੋਏ ਨੇ। ਹਜੇ ਸਾਡਾ ਸ਼ੋਰਟ ਨੋਟਿਸ ਸੀ ਥੋੜ੍ਹਾ ਜਿਹਾ, ਕਿਉਂਕਿ ਉਸ ਹਿਸਾਬ ਨਾਲ ਅਸੀਂ ਜਿਹੜਾ ਕੀਤਾ। ਹੁਣ ਅੱਗੇ ਫੀਲਡ 'ਚ ਜਿਹੜਾ ਕੰਮ ਕਰਾਂਗੇ ਹੌਲੀ ਹੌਲੀ ਸਾਰਾ।
ਠੀਕ ਹੈ, thank you.